ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet channel ਦੇ ਨਾਲ। ਅੱਜ ਇੱਕ ਹੋਰ ਕਹਾਣੀ ਤੁਹਾਡੇ ਰੂਬਰੂ ਕਰਨ ਜਾ ਰਹੇ ਨੇ। ਅੱਜ ਦੀ ਕਹਾਣੀ ਉਸ ਮਾਂ ਦੀ ਕਹਾਣੀ ਹੈ ਜਿਹੜੇ ਮਾਂ ਦਾ ਬੱਚਾ ਪੈਦਾ ਹੋਣ ਤੋਂ ਬਾਅਦ ਉਹਨੂੰ ਪਤਾ ਲੱਗਦਾ ਕਿ ਇਹ ਤੁਰ ਨਹੀਂ ਸਕਦਾ। ਪੰਦਰਾਂ ਸਾਲ ਦੀ ਉਮਰ ਤੱਕ ਉਹ ਨਾ ਚੱਲ ਪਾਉਂਦਾ ਹੈ ਤੇ ਨਾ ਬੋਲ ਪਾਉਂਦਾ ਹੈ। ਉਹਦੇ ਲਈ ਕੀ ਕੀ ਇੱਕ ਮਾਂ ਸੰਘਰਸ਼ ਕਰਦੀ ਆ ਆਪਣੇ ਬੱਚੇ ਨੂੰ। ਜਦੋਂ ਇੱਕ ਮਾਂ ਦਾ ਬੱਚਾ ਚੱਲ ਫਿਰ ਨਾ ਸਕਦਾ ਹੋਵੇ ਤੇ ਉਸ ਮਾਂ ਤੇ ਕੀ ਬੀਤਦੀ ਹੈ, ਤੇ ਉਸ ਸੰਘਰਸ਼ ਦੀ ਕਹਾਣੀ ਅੱਜ ਅਸੀਂ ਤੁਹਾਨੂੰ ਸਾਰੀ ਸੁਣਾਵਾਂਗੇ ਕਿ ਇੱਕ ਮਾਂ ਨੇ ਪੰਦਰਾਂ ਸਾਲ ਐਸਾ ਸੰਘਰਸ਼ ਕੀਤਾ ਕਿ ਆਖਰ ਉਸ ਸੰਘਰਸ਼ ਦੀ ਜਿੱਤ ਹੋਈ, ਉਸ ਬੱਚੇ ਨੂੰ ਬੋਲਣਾ ਵੀ ਆ ਗਿਆ ਤੇ ਉਸ ਬੱਚੇ ਨੂੰ ਚੱਲਣਾ ਵੀ ਆ ਗਿਆ। ਸਾਡੇ ਨਾਲ ਨੇ ਭੈਣ ਸੁਖਪ੍ਰੀਤ ਕੌਰ ਤੇ ਬੱਚਾ ਕਰਮਵੀਰ, ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਭੈਣ ਜੀ ਤੁਹਾਡਾ। ਭੈਣੇ, ਕੀ ਕਹਾਣੀ ਹੈ ਵੀ ਸ਼ੁਰੂ ਤੋਂ ਦੱਸੋ ਵੀ ਅਹ, ਤੁਹਾਡਾ ਜਿਹੜਾ ਬੱਚਾ ਪੈਦਾ ਹੁੰਦਾ ਹੈ, ਤੁਹਾਨੂੰ ਕਦੋਂ ਪਤਾ ਲੱਗਦਾ ਵੀ ਇਹ ਸਹੀ ਨਹੀਂ, ਨਾਰਮਲ ਨਹੀਂ?
ਫਿਰ ਛੇਆਂ ਮਹੀਨਿਆਂ ਤੋਂ ਪਤਾ ਚੱਲਦਾ ਸਾਨੂੰ।
ਹੂੰ।
ਇਕੱਠਾ ਹੁੰਦਾ ਸੀ ਜਦੋਂ ਆਪਾਂ ਚੱਕਦੇ ਸੀ ਨਾ ਮੋਢੇ ਨਾਲ, ਇਕੱਠਾ ਹੁੰਦਾ ਸੀ, ਸਿੱਧਾ ਨਹੀਂ ਪੈ ਪੈਂਦਾ ਸੀ, ਇਹ ਉਛਲ ਜਾਂਦਾ ਸੀ।
ਹੂੰ। ਹੂੰ। ਹੂੰ।
ਹਾਂਜੀ।
ਜਦੋਂ ਪੈਦਾ ਹੋਇਆ ਉਦੋਂ ਉਦੋਂ ਨਹੀਂ ਪਤਾ ਲੱਗਿਆ?
ਨਾ, ਉਦੋਂ ਨਹੀਂ ਪਤਾ ਲੱਗਿਆ।
ਉਦੋਂ ਸਹੀ ਸੀ, ਨਾਰਮਲ ਸੀ ਜਮਾਂ?
ਰੋਇਆ ਨਹੀਂ ਉਦੋਂ ਇਹ, ਰੋਇਆ ਨਹੀਂ।
ਅੱਛਾ, ਰੋਇਆ ਨਹੀਂ। ਹੂੰ।
ਫਿਰ ਹੌਲੀ ਹੌਲੀ ਜਾਂਦੀ ਬਹੁਤ ਜ਼ਿਆਦਾ ਮਿਹਨਤ ਕੀਤੀ, ਇਹਦੇ ਟੇਢਾ ਪਾਉਣਾ, ਇਹਨੂੰ ਕਦੇ ਸਿੱਧਾ ਪਾਉਣਾ, ਵੀ ਕੁਛ ਨਹੀਂ ਖੜਦਾ ਸੀ ਇਹਦੇ ਅੰਦਰ।
ਹੂੰ। ਹੂੰ।
ਬਹੁਤ ਜ਼ਿਆਦਾ ਮਿਹਨਤ ਕੀਤੀ। ਫਿਰ ਇਹਨੂੰ ਮਾਲਸ਼ ਕਰਨ ਲੱਗ ਪਏ, ਇਹਦੀ ਨੂੰ ਥੋੜ੍ਹੀ ਥੋੜ੍ਹੀ ਚੀਜ਼ ਖਵਾਉਣ ਲੱਗ ਪਏ, ਇਹਨੂੰ ਪਾਉਣ ਲੱਗ ਪਏ।
ਹੂੰ। ਹੂੰ।
ਫਿਰ ਇਹਨੂੰ ਗੋਡਣੀਆਂ ਲਾ ਕੇ ਬਹਾਉਂਦੇ ਸੀਗੇ, ਪਿੰਜਣੀਆਂ ਭਾਰ ਬਣਨਾ, ਥੋੜ੍ਹਾ ਥੋੜ੍ਹਾ ਬਹਾਈ ਗਈ।
ਹੂੰ। ਹੂੰ।
ਜਾਣੀ ਦੀ ਮਿਹਨਤ ਨਹੀਂ ਮੈਂ ਹਾਰੀ।
ਹੂੰ।
ਇਹ ਬਹਿਣ ਲੱਗ ਗਿਆ ਫਿਰ, ਉਸ ਤੋਂ ਬਹਿਣ ਲੱਗ ਗਿਆ।
ਹੂੰ।
ਫਿਰ ਮੈਂ ਮੰਜੇ ਦੋਨੇ ਇਸ ਤਰ੍ਹਾਂ ਡਾਹ ਕੇ ਤੇ ਇਹਨੂੰ ਸੰਨ 'ਚ ਖਲਿਆਰ ਕੇ ਖੇਡਾ ਰੱਖ ਲੈਂਦੇ ਸੀ।
ਹੂੰ।
ਫਿਰ ਇਹ ਹੌਲੀ ਹੌਲੀ ਪੱਬਾਂ 'ਤੇ ਚੱਲ ਪਿਆ।
ਹੂੰ।
ਫਿਰ ਇਹਨੇ ਪੰਦਰਾਂ ਸਾਲ, ਪੰਦਰਾਂ ਸਾਲਾਂ ਬਾਅਦ ਪੱਬਾਂ 'ਤੇ ਜਦੋਂ ਚੱਲ ਪਿਆ, ਹੌਲੀ ਹੌਲੀ ਫਿਰ ਮਿਹਨਤ ਕੀਤੀ ਮੈਂ ਵੀ ਇਹਨੂੰ ਆਪਰੇਸ਼ਨ ਕਰਾ ਦਿਆਂ।
ਹੂੰ। ਹੂੰ।
ਜੇ ਪੱਬਾਂ 'ਤੇ ਚੱਲ ਪਿਆ, ਡਿੱਗ ਪੈਂਦਾ ਸੀ ਸੁਬਾਹ ਸੁਬਾਹ ਜਦੋਂ ਉੱਠਦਾ ਸੀ ਨਾ, ਬਾਥਰੂਮ ਜਾਣਾ, ਇਹ ਨਾੜਾਂ ਨਹੀਂ ਸਰਕਲ ਕਰਦੀਆਂ ਸੀ ਅਤੇ ਇਹਨੇ ਡਿੱਗ ਪੈਂਦਾ ਸੀ ਉਦੋਂ।
ਹੂੰ।
ਅਤੇ ਫਿਰ ਉਦੋਂ ਬਾਅਦ ਅਸੀਂ ਇਹਦਾ ਆਪਰੇਸ਼ਨ ਕਰਾਤਾ ਬਠਿੰਡਾ ਰੋਡ 'ਤੇ।
ਹੂੰ। ਇਹ ਭੈਣੇ, ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਵੀ ਛੇ ਮਹੀਨੇ ਤੱਕ ਤੁਹਾਨੂੰ ਅਹਿਸਾਸ ਹੋ ਜਾਂਦਾ ਵੀ ਮੇਰਾ ਬੱਚਾ ਨਾਰਮਲ ਸਥਿਤੀ 'ਚ ਹੈ ਨਹੀਂ, ਫਿਰ ਕੀ ਮਹਿਸੂਸ ਹੁੰਦਾ?
ਫਿਰ ਮਹਿਸੂਸ ਮੈਨੂੰ ਇਹੀ ਹੁੰਦਾ ਸੀ ਵੀ ਇਹਦੇ ਅੰਦਰ ਪਾਣੀ ਚਲਿਆ ਗਿਆ ਅਤੇ ਵੀ ਬੋਲ ਰੋਇਆ ਵੀ ਨਹੀਂ ਅਤੇ ਬੋਲਦਾ ਵੀ ਨਹੀਂ ਸੀ, ਐਂ ਗੁੱਡੇ ਵਾਂਗੂ ਪੈ ਜਾਂਦਾ, ਜਿੱਥੇ ਹੱਥ ਰੱਖੇ ਹੱਥ ਰੱਖੇ, ਜੇ ਸਿੱਧਾ ਪਿਆ ਸਿੱਧਾ ਪਿਆ ਰਹਿੰਦਾ ਸੀ।
ਹੂੰ।
ਆਪ ਇਹਨੂੰ ਚੱਕ ਕੇ ਤਾਂਹ ਠਾਂ ਕਰਨਾ ਪੈਂਦਾ ਸੀ ਇਹਨੂੰ।
ਅੱਛਾ, ਹਿਲਜੁਲ ਵੀ ਨਹੀਂ ਕਰਦਾ ਸੀ?
ਨਹੀਂ, ਹਿਲ ਚੁਲ ਪਾਸਾ ਹੀ ਨਹੀਂ ਬਿਲਕੁਲ ਲੈਂਦਾ ਸੀ।
ਹੂੰ। ਫਿਰ ਤੁਹਾਨੂੰ ਦੁੱਖ ਤਾਂ ਬਹੁਤ ਹੁੰਦਾ ਹੋਊਗਾ ਵੀ ਬੱਚਾ ਵੀ ਇਹ ਹੋਇਆ।
ਬਹੁਤ ਦੁੱਖ, ਬਹੁਤ ਬਹੁਤ ਜ਼ਿਆਦਾ ਮਿਹਨਤ ਕੀਤੀ, ਬਹੁਤ ਜ਼ਿਆਦਾ ਇਹ 'ਤੇ ਪੈਸਾ ਲਾਇਆ ਬਹੁਤ।
ਹਾਂ। ਹੂੰ। ਹੂੰ।
ਤੇ ਭੈਣ, ਜਦੋਂ ਜਦੋਂ ਬੱਚਾ ਫਿਰ ਜਦੋਂ ਤੁਹਾਨੂੰ ਪਤਾ ਲੱਗਿਆ, ਹੌਲੀ ਹੌਲੀ ਲੋਕਾਂ ਨੂੰ ਵੀ ਪਤਾ ਲੱਗਣ ਲੱਗ ਜਾਂਦਾ, ਫਿਰ ਲੋਕ ਵੀ ਆ ਕੇ ਦਿਲ ਤੋੜਦੇ ਹੋਣੇ ਆ ਤੁਹਾਡਾ।
ਹਾਂਜੀ, ਕਹਿ ਆਖ ਦਿੰਦੇ ਸੀ, ਕਹਿ ਦਿੰਦੇ ਸੀ ਇਹਦਾ ਦਿਮਾਗ ਨਹੀਂ ਕੰਮ ਕਰਦਾ, ਬੋਲਦਾ ਨਹੀਂ ਇਹ, ਤੁਰਦਾ ਨਹੀਂ ਇਹ।
ਹੂੰ। ਹੂੰ। ਹੂੰ।
ਇਹ ਫਿਰ ਦੂਸਰੇ ਬੱਚਿਆਂ ਨੂੰ ਵੀ ਦੇਖਦਾ ਰਹਿੰਦਾ ਸੀ ਖੇਡਦੇ, ਉੱਥੇ ਜਿੱਥੇ ਬੈਠਾ ਹੁੰਦਾ ਸੀ ਉੱਥੇ ਬੈਠਾ ਰਹਿੰਦਾ ਸੀ ਇਹ।
ਹੂੰ।
ਅਤੇ ਫਿਰ ਇਹਦੇ ਕੋਲੇ ਸਾਹਮਣੇ ਮੈਂ ਖੇਡਾਂ ਸੁੱਟ ਦੇਣੀਆਂ, ਦੂਰ ਸੁੱਟ ਦੇਣੀਆਂ, ਇਹਨੂੰ ਪੁੰਜੇ ਪਾ ਦੇਣਾ।
ਹੂੰ।
ਇਹਨੇ ਹੌਲੀ ਹੌਲੀ ਰੁੜ ਕੇ ਢਿੱਡ ਭਰਨੇ ਰੁੜਦਾ ਸੀ, ਮਤਲਬ ਪੇਟ ਰੱਖ ਕੇ ਨਾ ਥੱਲੇ ਰੁੜਦਾ ਸੀ।
ਹੂੰ।
ਫਿਰ ਜਿੱਥੇ ਚੀਜ਼ ਹੁੰਦੀ ਸੀ ਪਹੁੰਚ ਜਾਂਦਾ ਸੀ।
ਹੂੰ।
ਫਿਰ ਮੈਂ ਹਿੰਮਤ ਨਹੀਂ ਹਾਰੀ, ਜਿੱਥੋਂ ਤੀਕਰ ਵੀ ਇਹਨੂੰ ਜਣੀ ਦੀ ਮਿਹਨਤ ਕੀਤੀ ਇਹਦੀ।
ਹੂੰ। ਤੇ ਇਹੋ ਜਿਹੇ ਫਿਰ ਲੋਕ ਆਏ ਵੀ ਜਿਹੜੇ ਕਹਿੰਦੇ, ਜਿਵੇਂ ਪਹਿਲਾਂ ਕਹਿੰਦੇ ਵੀ ਇਹਦੇ ਨਾਲੋਂ ਤਾਂ ਨਾ ਹੀ ਦਿੰਦਾ ਰੱਬ, ਐ ਐ ਵੀ ਕਰਨ ਲੱਗ ਜਾਂਦੇ ਹਨਾ।
ਕਹਿੰਦੇ ਆ, ਕਹਿੰਦੇ ਸੀ, ਕਹਿੰਦੇ ਇੱਦੋਂ ਤਾਂ ਕੁੜੀਆਂ ਦੇ ਦਿੰਦੇ, ਇੱਦੋਂ ਤਾਂ ਨਾ ਹੁੰਦਾ, ਐਂ ਹੁੰਦਾ।
ਹੂੰ। ਹੂੰ। ਹੂੰ।
ਮੈਂ ਖੁਦ ਵੀ ਕਹਿ ਦਿੰਦੀ ਸੀ, ਅੱਕ ਜਾਂਦੀ ਸੀ ਜਦੋਂ ਐਡਾ ਭਾਰਾ ਚੱਕਣਾ ਔਖਾ ਸੀ ਮੈਨੂੰ।
ਹੂੰ। ਹੂੰ।
ਅਤੇ ਅੱਜ ਪਰ ਮੈਂ ਹਿੰਮਤ ਨਹੀਂ ਹਾਰੀ, ਪਰ ਇਹਦੇ ਰੋਟੀ ਵੀ ਪਚਣ ਲੱਗ ਗਈ। ਇਹਦੇ ਮੂੰਹ 'ਚ ਪਾਣੀ ਹੋਣੇ ਕਾਰਨ ਨਾ ਇਹਦਾ ਜਾਣੀ ਦੀ ਮਿਹਦਾ ਕਮਜ਼ੋਰ ਰਹਿ ਗਿਆ ਸੀ ਅੰਦਰੋਂ।
ਹੂੰ।
ਜੇ ਕੋਈ ਚਾਹ ਪਿਆਉਂਦੇ ਸੀ ਤਾਂ ਚਾਹ ਪਚ ਜਾਂਦੀ ਸੀ, ਉਹ ਵੀ ਥੋੜ੍ਹੀ ਨੋਰਮਲੀ ਪਚਦੀ ਸੀਗੀ। ਐਂ ਨਹੀਂ, ਬਹੁਤ ਸਮਝ ਸੋਚ ਕੇ ਦੇਣਾ ਪਿਆ ਇਹਨੂੰ ਖਾਣਾ। ਫਿਰ ਇਹ ਰੋਟੀ ਮੈਂ ਪੰਜ ਸਾਲ ਤੱਕ ਆਪ ਇਹਨੂੰ ਹੱਥਾਂ ਨਾਲ ਖਵਾਉਂਦੀ ਰਹੀ ਰੋਟੀ।
ਹੂੰ। ਤੇ ਉਦੋਂ ਦਿਲ ਬਹੁਤ ਦੁਖਦਾ ਹੋਣਾ ਵੀ ਜਦੋਂ ਲੋਕ ਕਹਿੰਦੇ ਹੋਣੇ ਆ ਵੀ ਨਾ ਹੁੰਦਾ, ਜਾਂ ਮਾਂ ਦਾ ਦਿਲ, ਮਾਂ ਨੂੰ ਤਾਂ ਉਨਾ ਹੀ ਪਿਆਰਾ ਹੁੰਦਾ ਬੱਚਾ।
ਕਹਿੰਦੇ ਆ, ਕਹਿੰਦੇ ਤਾਂ ਹੈਗੇ ਆ, ਕਹਿੰਦੇ ਆ, ਹਾਂ ਜੇ ਵੀ ਆਏ ਆ, ਕਹਿ ਦਿੰਦੇ ਆ ਇਹਨੂੰ ਤੂੰ ਕੀ ਵਿਹਲਾ ਹੀ ਆ, ਤੂੰ ਕੰਮ ਨਹੀਂ ਕਰਦਾ, ਤੂੰ ਵਿਹਲਾ ਹੀ ਆ।
ਹੂੰ।
ਪਰ ਮੈਨੂੰ ਨਹੀਂ ਨਾ ਲੱਗਦਾ, ਮੈਂ ਤਾਂ ਬਹੁਤ ਕੁਝ ਜਿੱਤ ਚੁੱਕੀ ਆ।
ਹੂੰ। ਹੂੰ।
ਜਦੋਂ ਮੇਰਾ ਬੱਚਾ ਮੰਜੇ 'ਤੇ ਪਿਆ, ਤੁਰ ਤੁਰ ਪਿਆ, ਤੁਰਿਆ ਫਿਰਦਾ, ਲੋਕਾਂ ਦੁਨੀਆਂਦਾਰੀ ਦੇਖਦਾ ਏ।
ਹੂੰ। ਹੂੰ।
ਹੈਂ, ਅੱਠ ਕੁ ਜਮਾਤਾਂ ਮੈਂ ਪੜ੍ਹਾ ਵੀ ਲਿਆ ਇਹਨੂੰ।
ਹੂੰ।
ਠੀਕ ਆ ਮੇਰੇ ਲਈ ਇਹ ਵਧੀਆ, ਜਿੰਨੀ ਮਿਹਨਤ ਕੀਤੀ ਪੱਲੇ ਪੈ ਗਈ ਮਤਲਬ।
ਹੂੰ। ਤੇ ਕਿੰਨ ਕ- ਕਦੋਂ ਸਕੂਲ ਲਾਇਆ ਸੀ ਤੁਸੀਂ ਇਹਨੂੰ?
ਇਹਨੂੰ ਲਾਇਆ ਸੀ ਮੈਂ ਦੋ ਹਜ਼ਾਰ ਸੋਲਾਂ 'ਚ ਲੱਗਾ ਸੀ ਇਹ, ਅੱਠ ਅੱਠਵੀਂ ਪਾਸ ਕਰਕੇ ਹਟਿਆ ਇਹ।
ਨਹੀਂ, ਅੱਛਾ, ਇਹ ਉਦੋਂ ਕਿੰਨੀ ਉਮਰ ਸੀ?
ਉਦੋਂ ਇੱਥੇ ਸੀ ਸਕੂਲ, ਆਹ ਪਿੰਡ ਸੀ ਅੱਠਵੀਂ ਤੱਕ।
ਨਹੀਂ, ਮਤਲਬ ਉਹ ਕਿਹੜੀ ਉਮਰ 'ਚ ਇਹਨੂੰ ਸਕੂਲ ਲਾਇਆ ਤੁਸੀਂ? ਵੀ ਜਿਵੇਂ ਆਪਾਂ ਪੰਜ ਛੇ ਸਾਲਾਂ ਨੂੰ, ਤਿੰਨ ਸਾਲਾਂ ਦੇ ਨੂੰ ਲਾ ਦਿੰਦੇ ਹਾਂ, ਤੁਸੀਂ ਫਿਰ ਕਿਹੜੀ ਉਮਰ 'ਚ ਸਕੂਲ ਲਾਇਆ ਇਹਨੂੰ?
ਇਹਨੂੰ ਸੱਤ ਅੱਠ ਸਾਲ ਹੋ ਗਏ ਹਟੇ ਨੂੰ।
ਅੱਛਾ।
ਹਾਂ, ਹਟੇ ਨੂੰ ਇਹਨੂੰ।
ਹੂੰ।
ਇਹਦਾ ਮੁੜ ਕੇ ਗੈਪ ਪੈ ਗਿਆ, ਇੱਕ ਤਾਂ ਆਪਰੇਸ਼ਨ ਕਰਾਇਆ, ਇੱਕ ਲੋਕਡਾਊਨ ਲੱਗ ਗਿਆ ਸੀਗਾ।
ਹੂੰ।
ਇਹਦਾ ਪੰਜਾਂ ਸਾਲਾਂ ਦਾ ਗੈਪ ਪੈ ਗਿਆ, ਮੁੜ ਕੇ ਅੱਗੇ ਨੌਵੀਂ 'ਚ ਇਹਨੂੰ ਦਾਖਲ ਨਹੀਂ ਕੀਤਾ।
ਅੱਛਾ।
ਹਾਂਜੀ।
ਤੇ ਇਹ ਜਦ ਉਹ ਪੜ੍ਹਾਈ 'ਚ ਕਿਵੇਂ ਸੀ?
ਪੜ੍ਹਾਈ 'ਚ ਇੰਨਾ ਨਹੀਂ ਸੀ, ਆਪਦੀ ਮਰਜ਼ੀ ਨਾਲ ਲਿਖਦਾ, ਆਪਦੀ ਮਰਜ਼ੀ ਨਾਲ ਪੜ੍ਹਦਾ। ਜਿਹੜਾ ਆਪਾਂ ਟੀਚਰ ਦਿੰਦੇ ਸੀ ਕੰਮ, ਉਹ ਨਹੀਂ ਕਰ ਰਿਹਾ ਸੀ ਇਹ।
ਹੂੰ।
ਹਾਂ, ਆਪਦੇ ਹਿਸਾਬ ਨਾਲ ਹੀ ਕਰਦਾ ਸੀਗਾ।
ਅੱਛਾ, ਆਪਦੇ ਹਿਸਾਬ ਨਾਲ ਹੀ ਕਰਦਾ ਸੀ। ਹੂੰ। ਤੇ ਸਕੂਲ 'ਚੋਂ ਫਿਰ ਤੁਹਾਨੂੰ ਇਹ ਉਦੋਂ ਦਿੱਕਤਾਂ ਆਈਆਂ ਸਕੂਲ? ਉਦੋਂ ਚੱਲਦਾ ਫਿਰਦਾ ਸੀਗਾ ਜਦੋਂ ਤੁਸੀਂ ਇਹਨੂੰ?
ਨਾ ਉਦੋਂ ਇਹ ਜਦੋਂ ਪੜ੍ਹਿਆ, ਅੱਠਵੀਂ ਤੱਕ ਪੜ੍ਹਿਆ, ਇਹ ਵੀ ਚੇਅਰ 'ਤੇ ਸੀ।
ਅੱਛਾ।
ਵੀ ਚੇਅਰ 'ਤੇ ਫਿਰ ਕੋਈ ਜਿਹੜਾ ਬੱਚਾ ਸੀਗਾ ਵਿਚਾਰਾ ਭੋਲਾ ਭੰਡਾਰਾ ਬੱਚੇ ਲਿਜਾਂਦਾ ਹੁੰਦਾ ਇਹਨੂੰ, ਉਹਦੇ ਨਾਲ ਇੱਥੋਂ ਇਹਦਾ ਯਾਰ ਬੇਲੀ ਸੀ, ਉਹ ਜ਼ਿਆਦਾ ਲਿਜਾਂਦਾ ਸੀ। ਜਿੰਨਾ ਚਿਰ ਉਹ ਪੜ੍ਹੀ ਗਿਆ ਇੱਥੇ, ਇਹ ਪੜ੍ਹੀ ਗਿਆ, ਮੁੜ ਕੇ ਉਹ ਅਗਲੇ ਸਕੂਲ 'ਚ ਪੈ ਗਿਆ, ਇਹਦਾ ਵੀ ਨਾਲ ਦਾਖਲ ਉੱਥੇ ਗੈਪ ਪੈ ਗਿਆ ਸੀ।
ਹੂੰ। ਹੂੰ।
ਇਹਨੂੰ ਰੱਖਿਆ ਨਹੀਂ ਮੁੜ ਕੇ ਸਕੂਲ 'ਚ।
ਅੱਛਾ, ਤੇ ਇਹਨੂੰ ਮਤਲਬ ਵੀ ਜੇ ਉਹ ਲੈ ਜਾਂਦਾ ਸੀ ਤਾਂ ਉਹ ਸੀ, ਤੇ ਸੋ- ਤੁਸੀਂ ਨਹੀਂ ਛੱਡ ਕੇ ਆਉਂਦੇ ਸੀ?
ਆਪ ਛੱਡ ਕੇ ਆਉਂਦੇ ਸੀ, ਜਦੋਂ ਲੈ ਕੇ ਵੀ ਆਉਂਦੇ ਸੀ ਅਸੀਂ ਵੀ ਜਾਣੀ ਦੀ ਇਹਨੂੰ ਵੀ ਸਾਥ ਸਕੂਲ 'ਚ ਤਾਂ ਜ਼ਰੂਰੀ ਸੀ, ਸਾਥ ਚਾਹੀਦਾ ਸੀ ਨਾ ਫਿਰ।
ਹੂੰ। ਹੂੰ। ਹੂੰ।
ਹਾਂਜੀ,
ਦੋਸਤ ਫਿਰ ਦੋਸਤ ਬਣੇ ਸੀ ਤੇਰੇ ਕਰਮਵੀਰ?
ਹਾਂਜੀ।
ਅੱਛਾ, ਹੁਣ ਵੀ ਹੈਗੇ ਆ?
ਹਾਂਜੀ, ਹੈਗੇ ਆ ਜੀ।
ਹੁਣ ਵੀ ਆ ਕੇ ਜਾਂਦੇ ਇਹਦੇ ਕੋਲ।
ਹੂੰ। ਤੇ ਉਦੋਂ ਜਦੋਂ ਚੱਲਿਆ ਫਿਰਿਆ ਨਹੀਂ ਜਾਂਦਾ ਸੀਗਾ, ਉਦੋਂ ਦੋਸਤ ਕੀ ਕਹਿੰਦੇ ਹੁੰਦੇ ਸੀ, ਕੀ ਮਹਿਸੂਸ ਹੁੰਦਾ ਹੁੰਦਾ ਸੀ ਜਦੋਂ ਦੂਜਿਆਂ ਨੂੰ ਦੇਖਦੇ ਸੀਗੇ?
ਬਹੁਤ ਔਖਾ ਫੀਲ ਹੁੰਦਾ ਸੀ।
ਹੂੰ।
ਐਂ ਲੱਗਦਾ ਸੀ ਵੀ ਮੇਰੀ ਤਾਂ ਦੁਨੀਆ ਹੈ ਨਹੀਂ।
ਹੂੰ। ਤੇ ਫਿਰ ਦੁੱਖ ਹੁੰਦਾ ਸੀਗਾ ਉਦੋਂ?
ਬਹੁਤ ਜ਼ਿਆਦਾ ਜੀ।
ਹੂੰ। ਦੂਜਿਆਂ ਨੂੰ ਜਦੋਂ ਭੱਜਦੇ ਖੇਡਦੇ ਦੇਖਦੇ ਹੋਵੋਗੇ ਤਾਂ ਮਨ ਤਾਂ ਕਰਦਾ ਹੋਣਾ।
ਹਾਂਜੀ ਹਾਂਜੀ ਕਰਦਾ ਸੀ।
ਹੂੰ।
ਇਹ ਬਾਹਰ ਨਿਕਲ ਜਾਂਦੇ ਸੀਗੇ, ਗੇਟ ਖੋਲ੍ਹ ਕੇ ਬਾਹਰ ਨਿਕਲ ਜਾਣਾ ਇਹਨਾਂ ਨੇ, ਉਹ ਉਸੇ ਤਰ੍ਹਾਂ ਹੀ ਐ ਵਿੰਗੀਆਂ ਲੱਤਾਂ ਨਾਲ ਕੋਡਾ ਹੋ ਕੇ।
ਹੂੰ।
ਫਿਰ ਮੈਂ ਉਦੋਂ ਬਾਅਦ ਮੈਂ ਦੇਖਣਾ ਵਿਕਾਸ ਵਿੱਚ ਵੱਜੂਗਾ, ਐ ਨੂੰ ਹਲਾਰਾ ਵੱਜਣਾ ਤਾਂ ਐ ਨੂੰ ਇਸ ਤਰ੍ਹਾਂ ਜਾਂਦਾ ਸੀ, ਕੋਡਾ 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 ਜਾਂਦਾ ਸੀ ਇਹ।
ਹੂੰ।
ਫਿਰ ਇਹਦਾ ਪੂਰਾ ਧਿਆਨ ਰੱਖਣਾ ਜਾਂ ਕਿਸੇ ਨੂੰ ਨਾਲ ਭੇਜਦੇ ਸੀ ਜੇ ਨਿਕਲਣਾ ਵੀ ਚਾਹੁੰਦਾ ਸੀ। ਪਹਿਲੀ ਗੱਲ ਤਾਂ ਇਹ ਉੱਥੋਂ ਲੰਘਦਾ ਸੀ, ਡਿੱਗ ਹੀ ਪੈਂਦਾ ਸੀ ਇਹ।
ਅੱਛਾ, ਮਤਲਬ ਬਾਹਲਾ ਲੰਬਾ ਨਹੀਂ ਤੁਰ ਸਕਦੇ, ਜੇ ਤੁਰਦਾ ਸੀ ਤਾਂ ਲੰਬਾ ਨਹੀਂ।
ਦੋ ਇੱਕ ਲਾਂਘਾ, ਹਾਂਜੀ, ਇਸ ਤਰ੍ਹਾਂ।
ਹਾਂ। ਹੂੰ। ਤੇ ਫਿਰ ਫਿਰ ਜਦੋਂ ਤੁਸੀਂ ਫਿਰ ਡਾਕਟਰਾਂ ਕੋਲੇ ਵੀ ਗਏ ਹੋਵੋਗੇ, ਡਾਕਟਰ ਕੋ ਕੀ ਕਹਿੰਦੇ ਸੀ ਵੀ ਕੀ ਦਿੱਕਤ ਹੈ ਇਹਨੂੰ?
ਪਰ ਇਹਦੇ ਮਸਲ ਟਾਈਟ ਦੱਸਦੇ ਸੀਗੇ।
ਹੂੰ। ਲੱਤਾਂ ਦੇ?
ਹਾਂਜੀ, ਮਸਲ ਟਾਈਟ ਆ ਇਹਦੇ, ਇਸ ਤਰ੍ਹਾਂ ਕਰਕੇ ਇਹਦੀ ਮਿਹਨਤ ਕਰੋ। ਤੇ ਇਹਦੇ ਜਾਣੀ ਦੀ ਦਿਮਾਗ ਦਿਮਾਗ 'ਚ ਪਾਣੀ ਪਿਆ ਸੀਗਾ, ਉਹਦੇ ਕਰਕੇ ਰੇਸ਼ਾ ਬਣ ਗਿਆ।
ਹੂੰ। ਹੂੰ।
ਤੇ ਰੇਸ਼ੇ ਤੋਂ ਕਹਿੰਦੇ ਸੀ ਇਹਨੂੰ ਆਕਸੀਜਨ ਨਹੀਂ ਮਿਲ ਸਕਦੀ, ਵੀ ਇਹਨੂੰ ਰੇਸ਼ਾ ਆਇਆ ਦਿਨ ਪਰ ਰਾਤ ਰੇਸ਼ਾ ਹੈ, ਕਹਿੰਦੇ ਇਹਨੂੰ ਆਕਸੀਜਨ ਨਹੀਂ ਮਿਲਣੀ ਜੇ ਆਪਰੇਸ਼ਨ ਵੀ ਕਰਤਾ ਤਾਂ।
ਹੂੰ। ਹੂੰ।
ਤੇ ਇਹ ਮੈਂ ਹੁਣ ਇੱਥੇ ਰਾਮਪੁਰਾ ਫੂਲ ਜਦੋਂ ਲੈ ਕੇ ਗਏ ਤੇ ਉਹਨਾਂ ਨੂੰ ਇੱਕ ਵਾਰੀ ਦਿਖਾਇਆ ਬੱਚਾ, ਉਹ ਕਹਿੰਦੇ ਵੀ ਠੀਕ ਠਾਕ ਆ। ਤੇ ਉਹਨਾਂ ਨੂੰ ਦੱਸ ਵੀ ਦਿੱਤਾ ਵੀ ਠੰਡ ਤੋਂ ਅਲਰਜੀ ਆ ਇਹਨੂੰ, ਉਹਦੇ ਕਰਕੇ ਰੇਸ਼ਾ ਵਗਦਾ ਇਹਦੀ।
ਹੂੰ। ਹੂੰ।
ਕਹਿੰਦੇ ਕੋਈ ਨਹੀਂ, ਉਨਾ ਚਿਰ ਦਵਾਈ ਦੇਈ ਚੱਲੋ ਇਹਨੂੰ ਤੇ ਛੇਆਂ ਸੱਤਾਂ ਦਿਨਾਂ ਤੱਕ ਲੈ ਕੇ ਆ ਜਾਓ ਜੀ।
ਹੂੰ।
ਅਸੀਂ ਜਾ ਵੜੇ ਉੱਥੇ, ਕੋਈ ਵਾਸਤਾ ਨਹੀਂ, ਉਹਨੇ ਤਿੰਨਾਂ ਦਿਨਾਂ 'ਚ ਤਿੰਨ ਦਿਨ ਹੀ ਲਾਏ ਬਸ ਸਿਰਫ। ਅਸੀਂ ਸ਼ੁੱਕਰਵਾਰ ਲੈ ਕੇ ਗਏ ਹਾਂ ਤੇ ਸ਼ਨੀਵਾਰ ਨੂੰ ਆਪਰੇਸ਼ਨ ਕਰਾ ਕੇ ਤੇ ਐਤਵਾਰ ਨੂੰ ਉਹਨਾਂ ਨੇ ਵਾਪਸ ਭੇਜਤਾ ਸਾਨੂੰ।
ਹੂੰ। ਤੇ ਜਿਹੜਾ ਅ, ਵੀ ਆਪਰੇਸ਼ਨ ਹੋਇਆ ਉਹ ਲੱਤਾਂ ਦਾ ਹੋਇਆ?
ਲੱਤਾਂ ਦਾ ਹੋਇਆ, ਹਾਂਜੀ, ਕੱਲੀਆਂ ਲੱਤਾਂ ਦਾ, ਅੱਠਾਂ ਥਾਵਾਂ ਤੋਂ ਹੋਇਆ।
ਅੱਛਾ। ਅੱਛਾ, ਉਹਨਾਂ ਨੇ ਸਾਰੇ ਮਸਲ ਰਿਲੈਕਸ ਕਰਤੇ, ਖੋਲ।
ਹਾਂਜੀ, ਰਿਲੈਕਸ ਕਰਤੇ ਇੱਕਦਮ ਖਿਲਾਰ ਕੇ, ਜਮਾਂ ਹੀ ਇਹਦਾ ਮਾੜਾ ਜਿਹਾ ਇਕੱਠਾ ਹੀ ਇੰਨਾ ਹੋਇਆ ਪਿਆ ਸੀ ਨਾ ਜ਼ਿਆਦਾ, ਮਸਲ ਟਾਈਟ ਹੀ ਇੰਨੇ ਸੀ ਜਦੋਂ ਉਹਨਾਂ ਨੇ ਖਿਲਾਰਤਾ ਕੇਰਾ ਆਪਰੇਸ਼ਨ ਕਰਕੇ ਇਹਨਾਂ ਦਾ।
ਹਾਂ। ਹੂੰ। ਹੂੰ।
ਹਾਂਜੀ,
ਤੇ ਉਸ ਤੋਂ ਬਾਅਦ ਫਿਰ ਕਿੰਨੇ ਚਿਰ ਬਾਅਦ ਇਹ ਸਹੀ ਚੱਲਣ ਲੱਗ ਗਿਆ ਸੀ ਆਪਰੇਸ਼ਨ ਤੋਂ?
ਇਹ ਚੱਲਣ ਲੱਗ ਗਿਆ, ਇਹ ਚੱਲਣ ਲੱਗ ਪਿਆ ਸੀ ਸਾਲ ਬਾਅਦ, ਵਧੀਆ ਚੱਲਿਆ।
ਅੱਛਾ। ਤੇ ਜਦੋਂ ਪਹਿਲੀ ਵਾਰ ਇਹ ਸਹੀ ਸਿੱਧਾ ਹੋ ਕੇ ਚੱਲਿਆ, ਫਿਰ ਤੁਸੀਂ ਕੀ ਫੀਲ ਕੀਤਾ ਸੀ?
ਇਹਦੇ ਦੋ ਮਹੀਨੇ ਦਾ ਪਲਾਸਟਰ ਦੇ ਇਹਨੂੰ ਖੁੱਲਿਆ, ਇੱਕ ਪੱਕਾ ਕੀਤਾ ਇੱਕ ਕੱਚਾ ਕੀਤਾ। ਉਦੋਂ ਤਾਂ ਇਹ ਚੀਕਾਂ ਰੌਲੀ ਪਾਉਂਦਾ ਹੁੰਦਾ ਸੀ, ਜਦੋਂ ਖੋਲ੍ਹਤਾ ਆਪਰੇਸ਼ਨ ਇਹ ਜ਼ਿਆਦਾ ਤਿਲਕਣ ਲੱਗ ਗਿਆ, ਲੱਤਾਂ ਰੈਲੀਆਂ ਚੱਲਣ ਲੱਗ ਪਈਆਂ, ਪੀੜ ਮਹਿਸੂਸ ਕਰਦਾ, ਕੋਲ ਦੀ ਵੀ ਲੰਘ ਜਾਂਦਾ ਤਾਂ ਵੀ ਤਿਲਕ ਜਾਂਦਾ ਸੀ ਇਹ ਬੱਚਾ, ਵੀ ਡਰ ਇੰਨਾ ਪਿਆ ਪਿਆ ਸੀ ਇਹਨੂੰ ਪੀੜ ਦਾ।
ਹੂੰ। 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 ਹੂੰ।
ਆਪ ਹੀ ਫਿਰ ਮੋੜ ਲਈਆਂ ਲੱਤਾਂ ਇਹਨੂੰ, ਪਹਿਲਾਂ ਸਿੱਧੀਆਂ ਸੀ, ਐਂ ਕੱਢੀਆਂ ਉਹਦੇ ਵਿੱਚੋਂ ਪਲਸਤਰ ਤੋਂ।
ਹੂੰ। ਪਲਾਸਟਰ ਚ, ਹਾਂ।
ਹਾਂਜੀ,
ਉਦੋਂ ਤਾਂ ਆਪ ਆਦਤ ਹੀ ਪੈ ਜਾਂਦੀ ਹੈ ਇੱਕ ਤਰੀਕੇ ਨਾਲ ਆਪਾਂ ਨੂੰ ਵੀ, ਹਾਂ ਵੀ ਉਹ ਸਿੱਧਾ ਹੀ ਬੰਦੇ ਨੂੰ ਹੋ ਜਾਂਦਾ, ਬੱਚੇ ਨੂੰ ਤਾਂ ਫਿਰ ਹੋਰ ਵੀ ਔਖਾ ਹੁੰਦਾ।
ਆਦਤ ਹੀ, ਹਾਂਜੀ ਹਾਂਜੀ ਹਾਂਜੀ
ਨਹੀਂ, ਫਿਰ ਜਦੋਂ ਪਹਿਲੀ ਵਾਰੀ ਤੁਰਿਆ ਤੁਹਾਨੂੰ ਕੀ ਫੀਲ ਹੋਇਆ ਵੀ ਹੋਈ ਜਾਨ ਚ ਜਾਨ ਆਈ?
ਹਾਂਜੀ ਹਾਂਜੀ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਪਰਮਾਤਮਾ ਨੇ ਸਾਨੂੰ ਜਿਵੇਂ ਮਿਹਨਤ ਪੱਲੇ ਪਾਈ ਆ, ਸੱਚੇ ਪਾਤਸ਼ਾਹ ਸਭ ਦੇ ਪਾਵੇ।
ਹੂੰ ਹੂੰ
ਜਦੋਂ ਫਿਰ ਇਹਨੇ ਪੰਦਰਾਂ ਸੋਲਾਂ ਸਾਲਾਂ ਬਾਅਦ ਚੱਪਲ ਨਹੀਂ ਨਾ ਪਾਈ ਸੀ, ਚੱਪਲ ਤਾਂ ਪਾ ਕੇ ਨਹੀਂ ਦੇਖੀ। ਫਿਰ ਇਹਨੂੰ ਮੈਂ ਜਦੋਂ ਚੱਪਲ ਲੈ ਕੇ ਆਂਦੀ, ਨਵੀਂ ਚੱਪਲ ਲੈ ਕੇ ਆਂਦੀ, ਇਹਨੇ ਚੱਪਲ ਲੈ ਕੇ ਨਾ ਤੇ ਸੋਫੇ ਤੇ ਐਂ ਹੱਥ 'ਚ ਲੈ ਕੇ ਸੌਂ ਗਿਆ ਚੱਪਲਾਂ।
ਹੂੰ ਹੂੰ
ਤੇ ਮੈਂ ਇਹਨੂੰ ਪੁੱਛਿਆ ਉੱਠਦੇ ਨੂੰ, ਮੈਂ ਕਿਹਾ ਚੱਪਲ ਕਾਹਤੋਂ ਲੈ ਕੇ ਪਿਆ?
ਹੂੰ ਹੂੰ
ਕਹਿੰਦਾ ਨਹੀਂ ਮੋਲੀ ਪਾ ਜਾਊਗਾ। ਵੀ ਇੰਨਾ ਚਾਅ ਇਹਨੂੰ ਚੱਪਲਾਂ ਦਾ ਸੀ। ਮੈਂ ਕਿਹਾ ਤੁਰਨ ਵਾਲਾ ਬਣ ਪੁੱਤ, ਚੱਪਲਾਂ ਵਾਧੂ ਤੈਨੂੰ।
ਹੂੰ ਹੂੰ ਤੇ ਜਦੋਂ ਪਹਿਲੀ ਵਾਰੀ ਸਹੀ ਤਰੀਕੇ ਨਾਲ ਤੁਰਿਆ, ਫਿਰ ਉਦੋਂ ਤੈਨੂੰ ਕੀ ਫੀਲ ਹੋਇਆ?
ਹਾਂ
ਵਧੀਆ ਜੀ।
ਹੂੰ
ਐਂ ਲੱਗਦਾ ਵੀ ਹੁਣ ਵੀ ਮੈਂ ਵੀ ਦੁਨੀਆ ਦੇਖ ਸਕਦਾ।
ਹੂੰ ਹੁਣ ਤੂੰ ਦੁਨੀਆ ਦੇਖੇਗਾ, ਪੂਰੀ ਤਰੱਕੀ ਵੀ ਕਰੇਗਾ, ਕਾਮਯਾਬ ਵੀ ਹੋਏਗਾ।
ਹਾਂ
ਤੇ ਉਦਣ ਇਹ ਹੋਇਆ ਵੀ ਵੀ ਹੁਣ ਮੈਂ ਮੇਰੇ ਲਈ ਵੀ ਪੂਰੀ ਆਜ਼ਾਦੀ ਹੈ, ਮੈਂ ਭੱਜ ਨੱਠ ਸਕੂੰਗਾ?
ਹਾਂਜੀ।
ਇਹ ਹੁਣ ਭੱਜ ਨੱਠ ਸਕਦਾ?
ਜਾ ਵੜਦਾ।
ਅੱਛਾ।
ਖੇਡਣ ਖੁੱਡਣ ਵੀ ਬਾਹਰ ਦੇਖਦੇ, ਕ੍ਰਿਕਟ ਖੇਡਦੇ ਬੱਚੇ, ਉਹਨਾਂ ਨੂੰ ਵੇਖ ਆਉਂਦਾ ਇਹ।
ਹੁਣ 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 ਇੱਕ ਹੋਰ ਬੇਨਤੀ ਹੈ ਵੀ ਇਹਨੂੰ ਚਲੋ ਪ੍ਰਾਈਵੇਟ ਨਹੀਂ ਕਰ ਸਕੇ ਤੇ ਇਹਨੂੰ ਪ੍ਰਾਈਵੇਟ ਜ਼ਰੂਰ ਪੜ੍ਹਾਓ। ਵੀ ਇਹ ਪੇਪਰ ਉੱਪਰ ਟਿਊਸ਼ਨ ਲਾ ਦਿਓ, ਪੇਪਰ ਜਿਵੇਂ ਪ੍ਰਾਈਵੇਟ ਆਪਾਂ ਦੇ ਦਿੰਦੇ ਹਾਂ, ਅੱਠਵੀਂ ਤੋਂ ਬਾਅਦ ਦਸਵੀਂ ਦੇ ਦੇ ਸਕਦੇ ਹਾਂ, ਚਾਹੇ ਦੋ ਸਾਲਾਂ 'ਚ ਕਰ ਲਏ, ਚਾਹੇ ਜਿੰਨੇ 'ਚ।
ਹਾਂਜੀ,
ਪੜ੍ਹਾਈ ਬਹੁਤ ਜ਼ਰੂਰੀ ਹੈ।
ਠੀਕ।
ਤੇ ਇਹ ਵੀ ਪੜ੍ਹ ਲੇਗਾ ਪੁੱਤ?
ਹਾਂਜੀ।
ਪੜ੍ਹਦੇ ਤਾਂ ਜਵਾਕ ਹੁੰਦੇ ਨਹੀਂ ਵੈਸੇ। ਘੱਟ ਜੀ ਕਰਦਾ ਪੜ੍ਹਨ ਨੂੰ?
ਪੜ੍ਹਨ 'ਚ ਮੈਂ ਥੋੜ੍ਹਾ ਜਿਹਾ ਘੱਟ ਜਿਹਾ ਕਰਦਾ।
ਮਨ ਨਹੀਂ ਲਾਉਂਦਾ ਇਹ, ਮਨ ਨਹੀਂ ਲਾਉਂਦਾ।
ਘੱਟ ਜਿਹਾ ਚੱਲਦਾ, ਸਾਰੇ ਹੀ ਘੱਟ ਚੱਲਦੇ, ਕੋਈ ਵੀ ਵੱਧ ਨਹੀਂ ਚੱਲਦਾ ਪੜ੍ਹਾਈ 'ਚ ਤਾਂ।
ਹੂੰ,
ਪਰ ਜ਼ਿੰਦਗੀ ਜੇ ਆਪਾਂ ਗਾਂਹ ਵੀ ਹੁਣ ਜਿਵੇਂ ਤੂੰ ਕਹਿੰਦਾ ਵੀ ਮੇਰੀ ਜ਼ਿੰਦਗੀ ਹੁਣ ਮੈਂ ਜਿਊਂਗਾ, ਪੜ੍ਹਾਈ ਲਿਖਾਈ ਬਹੁਤ ਜ਼ਰੂਰੀ ਹੈ ਜ਼ਿੰਦਗੀ ਜੀਣ ਲਈ।
ਹਾਂਜੀ।
ਤੇ ਪੜ੍ਹ ਤੁਸੀਂ ਵੀ ਇਹਦੀ ਕੁਝ, ਜਿੱਥੇ ਤੁਸੀਂ ਐਡੀ ਦੂਰ ਤੱਕ ਲੈ ਜਾਂਦਾ, ਉੱਥੇ ਤੁਸੀਂ ਇਹਨੂੰ ਵੀ ਉਹ ਉਹ ਵੀ ਦੁਨੀਆ ਦੀ ਵੀ ਉਹ ਜ਼ਰੂਰ ਦਿਓ ਜਾਣਕਾਰੀ।
ਹਜੇ ਵੀ ਮੈਂ ਆਪਾਂ ਹਜੇ ਵੀ ਮੈਂ ਤੈਨੂੰ ਕਹਿੰਦੀ ਆ ਵੀ ਤੂੰ ਇਸ ਤਰ੍ਹਾਂ ਕਰਕੇ ਕਿਤਾਬਾਂ ਪੜ੍ਹਿਆ ਕਰ, ਕਹਾਣੀਆਂ ਪੜ੍ਹਿਆ ਕਰ, ਜਦ ਦਿਮਾਗ ਤੇਜ਼ ਹੋਊਗਾ, ਨਾਲੇ ਫਸਟ ਪੜ੍ਹੇਗਾ ਤੂੰ।
ਹਾਂ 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 ਚੱਲ ਜੇ ਤੂੰ ਉਹ ਨਹੀਂ ਹੋ ਸਕਦਾ ਵੀ ਦੂਸਰੀ ਨਹੀਂ ਕਰਨੀ ਤਾਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰ ਦੇ।
ਹਾਂ, ਵੀ ਦਿਮਾਗ ਤਾਂ ਉਹ ਕਿਹੜਾ ਕਿਸੇ ਤੋਂ ਲੈ ਜਾਣੀ ਹੁੰਦੀ, ਜਿਹੜੀ ਆ ਗਈ ਦਿਮਾਗ 'ਚ।
ਹੂੰ ਹੂੰ ਗਿਆਨ ਆ ਗਿਆ ਜਿਹੜਾ ਉਹ ਤਾਂ ਆਪਣੇ ਕੋਲੇ ਹੀ ਰਹਿਣਾ।
ਹਾਂਜੀ।
ਹਾਂ
ਹੂੰ ਤੇ ਜਿਹੜੇ ਵੱਡੇ ਵੱਡੇ ਫਿਲਮ ਸਟਾਰ ਹੈ ਜਾਂ ਕ੍ਰਿਕਟਰ ਹੈ, ਉਹ ਇੰਨੇ ਕੀ ਪੜ੍ਹੇ ਤੇਰੇ ਕਿ ਜਿੰਨਾ, ਪਰ ਉਹ ਜਾਣਦੇ ਕਿਉਂਕਿ ਉਹ ਕਿਤਾਬਾਂ ਪੜ੍ਹਦੇ ਆ।
ਹਾਂ
ਹੂੰ ਤੇ ਜਦੋਂ ਭੈਣੇ ਫਿਰ ਹੁਣ ਤੁਰਨ ਲੱਗ ਗਿਆ ਮੁੰਡਾ, ਸਹੀ ਹੋ ਗਿਆ ਤੁਹਾਡਾ, ਫਿਰ ਰਿਸ਼ਤੇਦਾਰਾਂ ਦਾ ਜੇ ਉਹਨਾਂ ਕਹਿਣ ਵਾਲਿਆਂ ਦਾ ਫਿਰ ਕੀ ਰਿਐਕਸ਼ਨ ਸੀਗਾ ਵੀ ਜਿਹੜੇ ਕਹਿੰਦੇ ਸੀ ਇਦੋਂ ਤਾਂ ਨਾ ਹੀ ਹੋਵੇ?
ਹਾਂਜੀ। ਉਹ ਖੁਸ਼ ਹੋ ਗਏ, ਕਹਿੰਦੇ ਹੁਣ ਕਹਿ ਦਿੰਦੇ ਮਿਹਨਤ ਪੱਲੇ ਪਾਤੀ ਇਹਦੀ ਪਰਮਾਤਮਾ ਨੇ, ਵੀ ਇਹਨੇ ਖੇਚਲ ਬਹੁਤ ਕੀਤੀ ਸੀ।
ਹੂੰ
ਹਾਂਜੀ, ਹੁਣ ਐਂ ਕਹਿੰਦੇ ਵੀ ਸ਼ੁਕਰ ਆ ਜੇ ਇਹ ਵੀ ਪੈਰ ਲਾ ਗਿਆ ਤਾਂ।
ਹੂੰ ਇੱਕ ਮਾਂ ਵੀ ਆਪਦੇ ਬੱਚੇ ਲਈ ਕੀ ਕੁਛ ਕਰ ਸਕਦੀ ਹੈ ਨਾ, ਵੀ ਇੱਕ ਤਰੀਕੇ ਨਾਲ ਰੱਬ ਨਾਲ ਲੜ ਕੇ ਤੁਸੀਂ ਇਹਨੂੰ ਵੀ ਉੱਥੇ ਇਹਦੇ ਪੈਰਾਂ ਤੇ ਖੜਾ ਕੀਤਾ ਦੁਬਾਰਾ।
ਬਹੁਤ। ਹਾਂ, ਮੈਂ ਡਿਊਟੀ ਸੀ ਹੋਸਪਿਟਲ ਇੱਥੇ ਵੱਡੇ ਮੈਡੀਕਲ, ਮੈਂ ਇਹਦੇ ਮਾਰੇ ਨੇ ਜੋਬ ਛੱਡਤੀ ਸੀ।
ਹੂੰ
ਮੈਨੂੰ ਪਤਾ ਲੱਗ ਗਿਆ ਘਰੇ ਨਹੀਂ ਸੰਭਾਈ ਹੁੰਦੀ, ਨਹੀਂ ਤੁਰਦਾ ਇਹ।
ਹੂੰ
ਤੇ ਉੱਥੇ ਵੀ ਬੱਚਾ ਵਾਰਡ 'ਚ ਹੀ ਸੀ, ਉੱਥੇ ਤਾਂ ਚਾਲੀ ਬੱਚੇ ਸਾਂਭਦੇ ਸੀ, ਇੱਥੇ ਮੇਰਾ ਇੱਕ ਰੋਈ ਜਾਂਦਾ ਹੁੰਦਾ ਸੀ। ਫਿਰ ਮੈਂ ਉਹ ਛੱਡ ਕੇ ਤੇ ਮੈਂ ਹੁਣ ਜੁਆਇਨਿੰਗ ਲਈ ਹੈ ਜਾ ਕੇ, ਜਦੋਂ ਤੁਰਨ ਲੱਗ ਪਿਆ।
ਹੂੰ ਅੱਛਾ, ਸਰਕਾਰੀ ਨੌਕਰੀ ਸੀ?
ਹਾਂਜੀ।
ਅੱਛਾ, ਫਿਰ ਇਹਨੂੰ ਉਹ ਉਹਨਾਂ ਚ ਛੱਡੀ ਰੱਖੀ ਨੌਕਰੀ?
ਹਾਂ, ਉਹਨਾਂ ਚਿਰ ਛੱਡੀ ਰੱਖੀ ਤੇ ਮੈਂ ਕੋਲ ਕੰਮ ਕਰੀ ਜਾਂਦੀ ਸੀ, ਇਹਨੂੰ ਪਿੰਜਣੀਆਂ ਭਰ ਬਹਾ ਲਿਆ, ਫੁੱਲੀਆਂ ਰੱਖਤੀਆਂ, ਹੌਲੀ ਹੌਲੀ ਮਿਹਨਤ ਕਰੀ ਜਾਣੀ।
ਹੂੰ। ਹੂੰ।
ਫਿਰ ਮੈਨੂੰ ਪਤਾ ਲੱਗ ਗਿਆ ਇਹ ਅੱਕ ਗਿਆ, ਇਹ ਲੱਤਾਂ ਥੱਕ ਗਈਆਂ। ਫਿਰ ਇਹਨੂੰ ਮੈਂ ਦੂਸਰੂ ਬਹਾ ਦੇਣਾ, ਕਦੇ ਚੌਂਕੜੀ ਮਾਰ ਕੇ ਬਾਹ ਦੇਣਾ, ਕਦੇ ਕਿਵੇਂ ਬਾਹ ਦੇਣਾ, ਮਿਹਨਤ ਨਹੀਂ ਛੱਡੀ।
ਹੂੰ। ਹੂੰ। ਭੈਣ ਜੀ, ਚਲੋ ਤੁਹਾਡਾ ਤੁਸੀਂ ਤੁਹਾਡਾ ਟਾਈਮ ਦਿੱਤਾ ਇੱਕ ਹੈ। ਤੇ ਜਦੋਂ ਫਿਰ ਗੱਲਬਾਤ ਹੁੰਦੀ ਸੀਗੀ ਤੁਹਾਡੀ ਇਹ ਇਹਦੇ ਨਾਲ ਬੋਲਣ ਦੀ, ਸੱਚ ਆਪਾਂ ਚੱਲਣ ਦੀ ਤਾਂ ਗੱਲ ਕਰ ਲਈ, ਬੋਲਣ ਦੀ ਹਜੇ ਕੀਤੀ ਨਹੀਂ, ਤੇ ਬੋਲਿਆ ਕਿੰਨਾ ਚਿਰ ਨਹੀਂ?
ਇਹ ਬੋਲਦਾ ਤਾਂ ਭਾਈ ਉਦੋਂ ਹੀ ਸੀਗਾ, ਸ਼ੁਰੂ ਤੋਂ ਥੋੜ੍ਹਾ ਅੜਦਾ ਸੀ, ਜਾਣੀ ਕਿ
ਹੂੰ। ਅੱਛਾ।
ਜਿਹਨੂੰ ਆਪ ਬੁਲਾਉਂਦੇ ਸੀ ਤਾਂ ਫਿਰ ਬੋਲਦਾ ਸੀਗਾ, ਫਿਰ ਵੀ ਗੱਲ ਅੜ ਕੇ ਕਰਦਾ ਸੀ ਇਹ।
ਹੂੰ। ਅੱਛਾ।
ਹਾਂ, ਹੁਣ ਗੱਲਾਂ ਵਾਧੂ ਸੁਣਾਉਂਦਾ, ਜਦੋਂ ਤੋਂ ਤੁਰਨ ਲੱਗ ਗਿਆ ਫਿਰ ਇਹਦੀ ਜੱਕ ਖੁੱਲ੍ਹ ਗਈ। ਫਿਰ ਬਾਕੀ ਇਹਨੂੰ ਪਤਾ ਨਹੀਂ ਸੀ ਵੀ ਜਦੋਂ ਨਿਕਲਿਆ ਹੀ ਨਹੀਂ ਸੀ ਬਾਹਰ ਵੀ ਕਿਵੇਂ ਗੱਲ ਕਰਨੀ ਆ ਕਿਵੇਂ ਨਹੀਂ।
ਹੂੰ। ਹੂੰ। ਹੂੰ।
ਹੁਣ ਸਾਰਿਆਂ ਨੂੰ ਜੀ ਜੀ ਕਰਦਾ, ਹਾਂਜੀ ਹਾਂਜੀ।
ਹੂੰ।
ਵੈਸੇ ਵੀ ਕਿਸੇ ਨਾਲ ਗੱਲ ਨੂੰ ਚੁੱਪ ਚਾਪ ਜੇ ਰਹਿੰਦਾ ਸੀ ਇਹ।
ਹੂੰ।
ਹੁਣ ਵੀ ਮਤਲਬ ਜੇ ਦਾ ਬੋਲਦਾ ਕਾਹਲਾ ਨਹੀਂ।
ਬੋਲਣ ਫਿਰ ਸਹੀ ਟਾਈਮ ਤੇ ਲੱਗ ਗਿਆ ਸੀ ਉਹ?
ਹਾਂਜੀ।
ਜਿਵੇਂ ਸਾਲ ਕੁ ਦਾ ਬੱਚਾ ਛੇ ਮਹੀਨਿਆਂ ਦਾ ਬੋਲਣ ਲੱਗ ਜਾਂਦਾ।
ਨਹੀਂ, ਇਹ ਦੋ ਸਾਲਾਂ ਬਾਅਦ ਇਹਨੂੰ ਆਈ ਸਮਝ ਜੀ।
ਹੂੰ। ਹੂੰ।
ਪਹਿਲਾਂ ਤਾਂ ਐਂ ਵੇਖੀ ਜਾਂਦਾ ਹੁੰਦਾ ਸੀ ਕੀ ਕਹਿੰਦੇ ਆ।
ਹੂੰ।
ਹਾਂਜੀ।
ਇਹਦੀ ਫਿਰ ਜਦੋਂ ਅਮ, ਅ, ਬੋਲੀ ਫਿਰ ਪ- ਪਹਿਲੀ ਵਾਰ ਬੋ- ਬੋਲਿਆ ਇਹ ਜਦੋਂ ਜਾਂ ਸੁਣਿਆ, ਉਦੋਂ ਵੀ ਤੁਸੀਂ ਫਿਰ ਪੂਰੀ ਮਿਹਨਤ ਕੀਤੀ ਵੀ ਇਹਨੂੰ ਬੁਲਾਉਣ ਲਈ ਵੀ?
ਹਾਂਜੀ, ਬੁਲਾਉਂਦੇ ਰਹੇ, ਫਿਰ ਪੁੱਛਦੇ ਰਹੇ ਵੀ ਉਹ ਚੱਕ ਕੇ ਲਿਆ, ਕੀ ਆ, ਇਹਦਾ ਨਾਂ ਕਿਵੇਂ ਆ, ਇਸ ਤਰ੍ਹਾਂ ਪੁੱਛਦੇ ਰਹੇ।
ਹੈਂ? ਹੂੰ। ਹੂੰ। ਇੱਕ ਇੱਕ ਮਾਂ ਲਈ ਕਿੰਨਾ ਕੁ ਔਖਾ ਹੁੰਦਾ ਹੈ ਵੀ ਜਿਹੜਾ ਬੱਚਾ ਇਸ ਤਰੀਕੇ ਨਾਲ ਪੈਦਾ ਹੋਵੇ, ਜਾਂ ਉਹ ਮਾਵਾਂ ਜਿਹੜੀਆਂ ਦਿਲ ਸਿੱਟ ਜਾਂਦੀਆਂ ਵੀ ਸਾਡਾ ਤਾਂ ਐਂ ਹੋ ਗਿਆ, ਹੁਣ ਅਸੀਂ ਕੀ ਕਰਾਂਗੇ?
ਮੈਂ ਆਪਾਂ ਤਾਂ ਪਰਮਾਤਮਾ ਮੂਹਰੇ ਇਹੀ ਕਹਿੰਦੇ ਆ ਸਾਰੇ ਦੁਨੀਆ ਕੋਲੇ ਵੀ ਮਿਹਨਤ ਆ ਜਿਹੜੀ ਨਾ ਉਹ ਨਾ ਛੱਡੋ, ਆਪਦੇ ਸੱਚੇ ਦਿਲੋਂ ਮਿਹਨਤ ਕਰੋ, ਫਲ ਜ਼ਰੂਰ ਮਿਲਦਾ।
ਹੂੰ। ਹੂੰ। ਹੂੰ।
ਜਦੋਂ ਆਪਾਂ ਆਪ ਹੀ ਕਹਿ ਦਿੰਦੇ ਵੀ ਇੱਥੋਂ ਕੀ ਹੋਣਾ ਹੈ, ਨਹੀਂ ਹੋਣਾ, ਐਂ ਅੱਜ ਨਹੀਂ ਹੋਣਾ ਜਮਾਂ, ਉਹ ਗੱਲ ਮਾੜੀ ਆ।
ਹੂੰ। ਹੂੰ। ਹੂੰ।
ਵੀ ਮਿਹਨਤ ਤਾਂ ਕਰੋ ਤੁਸੀਂ।
ਹਾਂ, ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ।
ਹਾਂ, ਕੋਸ਼ਿਸ਼ ਨਾ ਛੱਡੇ।
ਹੂੰ। ਵੀ ਕੋਸ਼ਿਸ਼ ਕਰੀ ਜਾਓ।
ਪਰ ਮੈਨੂੰ ਕਹਿ ਦਿੰਦੇ ਸੀ ਹੁਣ ਵੀ ਆਪਰੇਸ਼ਨ ਕਰਾਇਆ ਹੋਇਆ ਇਹਨੇ ਕਿੱਥੇ ਤੁਰਨਾ, ਬੱਚੇ ਤੁਰੇ ਨਹੀਂ, ਇਹ ਤੁਰਦੇ ਨਹੀਂ ਜਿਹੜੇ ਉਹਨਾਂ ਦੇ ਆਪਰੇਸ਼ਨ ਆ।
ਹੂੰ। ਹੂੰ।
ਜਦੋਂ ਆਪਾਂ ਆਪਰੇਸ਼ਨ ਕਰਾ ਕੇ ਬੱਚੇ ਨੂੰ ਬਹਾ ਦਿੰਦੇ ਆ ਨਾ, ਤੇ ਉਦੋਂ ਬਾਅਦ ਨੇੜੇ ਨਹੀਂ ਆਉਂਦੇ ਵੀ ਆਪੇ ਤੁਰੂਗਾ ਇਹ, ਕਦੇ ਨਹੀਂ।
ਹੂੰ।
ਉਹ ਤਾਂ ਮਰੀਜ਼ ਹੁੰਦਾ, ਦੁੱਖ ਲੱਤਾਂ ਦੁਖਦੀਆਂ। ਹੁਣ ਇਹ ਅੱਠ ਦਿਨ ਚੀਕਾਂ ਹੀ ਮਾਰਦਾ ਰਿਹਾ ਜਿੱਦੇ ਪਲਾਸਟਰ ਖਲਾਇਆ, ਤੇ ਸਾਨੂੰ ਸੌਣ ਨਹੀਂ ਦਿੱਤਾ ਇਹਨੇ।
ਹੂੰ। ਹੂੰ।
ਦੋ ਮਹੀਨਿਆਂ ਬਾਅਦ ਆਪਰੇਸ਼ਨ ਇਹਦਾ ਖੋਲ੍ਹਿਆ ਸੀ ਪਲਾਸਟਰ।
ਹੂੰ। ਹੂੰ। ਤੁਹਾਡਾ ਵੀ ਫਿਰ ਮਨ ਅੱਕ ਜਾਂਦਾ ਹੋਣਾ ਕਦੇ ਕਦੇ ਤਾਂ?
ਕਦੇ ਕਦੇ ਅੱਕ ਜਾਂਦਾ ਸੀ।
ਹੂੰ। ਕਿਉਂਕਿ ਇਨਸਾਨ ਹੈ ਵੀ ਜਦੋਂ ਇੰਨਾ ਅਹ, ਵੀ ਚੌਦਾਂ ਪੰਦਰਾਂ ਸਾਲਾਂ ਤੱਕ ਬੱਚੇ ਨੂੰ ਚੱਕੀ ਰੱਖਣਾ, ਚੱਕ ਚੱਕ ਕੇ ਤੁਰੇ ਫਿਰਨਾ, ਤਾਂ ਫਿਰ ਔਖਾ ਤਾਂ ਬਹੁਤ ਹੁੰਦਾ ਹੋਣਾ।
ਹਾਂ, ਬਹੁਤ ਔਖਾ। ਜਿੱਥੇ ਕੈਂਪ ਲੱਗਣਾ ਮੈਂ ਉੱਥੇ ਜਾ ਵੜਨਾ, ਜੇ ਕਿਸੇ ਨੇ ਕੋਈ ਦਵਾਈ ਬੂਟੀ ਦੱਸਣੀ ਉਦੋਂ ਜਾ ਵੜਨਾ।
ਹੂੰ। ਹੂੰ।
ਹਾਂਜੀ,
ਇਹ ਫਿਰ ਚੱਕ ਕੇ ਹੀ ਇਹਨੂੰ ਸਾ- ਸਾਰੇ ਪਾਸੇ ਤੁਰੇ ਫਿਰ।
ਚੱਕ ਕੇ ਲੈ ਕੇ ਜਾਂਦੇ ਸੀ।
ਹਾਂ, ਕਿਉਂਕਿ ਵੀਲ ਚੇਅਰ ਤੇ ਤਾਂ ਕਿੱਥੇ ਕਿੱਥੇ ਲੈ ਕੇ ਜਾ ਸਕੋਗੇ?
ਨਹੀਂ ਨਹੀਂ, ਵੀਲ ਚੇਅਰ ਤੇ ਤਾਂ ਇੱਥੇ ਤੱਕ ਹੀ ਜਾਂਦਾ ਸੀ ਬਸ, ਸਕੂਲ ਜਾ ਵੜਿਆ, ਇੱਥੇ ਲੈ ਗਏ।
ਹਾਂ।
ਬਾਕੀ ਇੱਥੇ ਵੀ ਘੱਟ ਹੀ ਲਿਜਾਂਦੇ ਸੀਗੇ ਕਿਸੇ ਨੂੰ, ਅਗਲਾ ਆਪਦਾ ਲੋਟ ਵੇਂਦਾ, ਅਗਲਾ ਕਹਿੰਦਾ ਮੈਂ ਸੌਖਾ ਰਹਾਂ।
ਹੂੰ। ਹਾਂ, ਕਿਸੇ ਕਿਉਂਕਿ
ਬੈਠਾ ਮੇਰੇ ਲਈ ਝਾਕੀ ਜਾਂਦਾ ਹੁੰਦਾ ਸੀ ਕੰਮ ਕਰਦੇ ਲਈ।
ਹੂੰ। ਉਦੋਂ ਮਨ ਚ ਆਉਂਦਾ ਹੁੰਦਾ ਸੀ ਵੀ ਮੈਂ ਭੱਜ ਕੇ ਜਾ ਵੜਾਂ?
ਚਾਹੁੰਦਾ ਸੀ ਜੀ, ਬਹੁਤ ਚਾਹੁੰਦਾ ਸੀ, ਪਰ ਮੇਰੀ ਮਾਂ ਨੇ ਮੇਰੇ ਲਈ ਮਿਹਨਤ ਬਹੁਤ ਕੀਤੀ।
ਹੂੰ। ਹੂੰ। ਨਹੀਂ, ਉਦੋਂ ਮਨ ਹੁੰਦਾ ਹੁੰਦਾ ਸੀ ਵੀ ਮੰਮੀ ਬੈਠੀ ਹੈ, ਮੈਂ ਉੱਥੇ ਚਲਾ ਜਾਵਾਂ?
ਮਨ ਤਾਂ ਹੁੰਦਾ ਸੀ ਪਰ ਜਾ ਨਹੀਂ ਪਾਉਂਦਾ ਸੀ।
ਹੂੰ। ਇਹ ਕੋਸ਼ਿਸ਼ ਕਰਦਾ ਹੁੰਦਾ ਸੀ ਵੀ ਮੈਂ ਤੁਰ ਕੇ ਵੇਖਾਂ ਜਾਂ ਕਿਵੇਂ ਤੁਰਾਂ ਕਿ ਨਾ ਤੁਰਾਂ?
ਆ ਮੰਮੀ ਦੀ ਉਂਗਲ ਫੜ ਕੇ ਮੈਂ ਤੁਰਦਾ ਹੁੰਦਾ ਸੀ ਅਤੇ ਤੁਰਦਾ ਤੁਰਦਾ ਵੀ ਨਾ ਮੈਂ ਇਹਦੇ ਪੈਰਾਂ 'ਚ ਜਾ ਵੱਜਣਾ।
ਹੂੰ। ਹੂੰ।
ਘੁੱਕ ਜਾਂਦਾ ਸੀ ਐਂ ਕਰਕੇ, ਘੁੱਕ ਕੇ ਐਂ ਜਦੋਂ ਗੋਡੇ ਇਹਦੇ ਫਿਰਦੇ ਸੀ ਨਾ, ਘੁੱਕ ਕੇ ਮੇਰੇ ਪੈਰਾਂ 'ਚ ਆ ਡਿੱਗਦਾ ਸੀ।
ਹੂੰ। ਹੂੰ।
ਫਿਰ ਮੈਂ ਦੋਨੇ ਉਂਗਲਾਂ ਫੜ ਕੇ ਤੋਰਨਾ ਇਹਨੂੰ, ਇੰਨੇ ਵਜੇ ਪੂਰਾ ਜਣ ਦੀ ਤੋਰਦੇ ਰਹੇ ਇਹਨੂੰ।
ਤੁਹਾਡੀ ਮਿਹਨਤ ਨੇ ਇੰਨਾ ਉਹ ਖੜਾ ਕੀਤਾ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ, ਤੁਸੀਂ ਤੁਹਾਡਾ ਟਾਈਮ ਦਿੱਤਾ ਤੇ ਬਹੁਤ ਲੋਕਾਂ ਲਈ ਬਹੁਤ ਵਧੀਆ ਮੋਟੀਵੇਸ਼ਨ ਇਹ ਸਟੋਰੀ ਹੈ, ਮੋਟੀਵੇਟ ਕਰੂਗੀ ਜਿਹੜੇ ਕਿਸੇ ਨਾ ਕਿਸੇ ਅ, ਚੱਕਰਾਂ 'ਚ ਜਾਂ ਕਿਸੇ ਨਾ ਕਿਸੇ ਦਿੱਕਤਾਂ ਕਰਕੇ ਆਪਣੇ ਆਪ ਨੂੰ ਇਹ ਕਹਿ ਦਿੰਦੇ ਆ ਵੀ ਹਾਰ ਮੰਨ ਲੈਂਦੇ ਆ, ਪਰ ਹਾਰ ਮੰਨਣੀ ਨਹੀਂ ਚਾਹੀਦੀ।
ਹਾਰ ਨਾ ਮੰਨੇ ਬੰਦਾ, ਹਾਰ ਨਾ ਮੰਨੇ।
ਹੂੰ। ਬਹੁਤ ਬਹੁਤ ਧੰਨਵਾਦ ਜੀ।